ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੇ ਕਰਨਾ ਹੈ and it will be a big appreciation for everybody. ਔਰ ਇੰਨੇ ਛੋਟੇ ਜਿਹੇ ਕੰਮ ਦੇ ਨਾਲ, ਪਹਿਲਾਂ ਜਿਵੇਂ ਖੁੱਲੇ 'ਚ ਕੂੜਾ ਹੋ ਗਿਆ, ਕਿਤੇ ਤੁਹਾਨੂੰ ਲੱਗ ਰਿਹਾ ਕਿ ਵਾਟਰ ਚੋਕਿੰਗ ਹੈ, ਸੀਵਰੇਜ ਚੋਕ ਹੈ, ਪਾਣੀ ਬਾਹਰ ਆ ਰਿਹਾ, ਤੁਸੀਂ ਉਹਦੀ ਕੰਪਲੇਂਟ ਦੇ ਸਕਦੇ ਹੋ। ਥਰਡ, ਕਿਤੇ ਕੋਈ ਤੁਹਾਨੂੰ ਲੱਗਦਾ ਵਾਟਰ ਸਪਲਾਈ ਦੀ ਦਿੱਕਤ ਆ ਰਹੀ ਹੈ, ਕਿਤੇ ਪਾਣੀ ਗੰਦਾ ਆ ਰਿਹਾ ਹੈ ਜਾਂ ਪਾਣੀ ਲੀਕ ਆਊਟ ਹੋ ਰਿਹਾ ਹੈ, ਤੁਸੀਂ ਉਹ ਵੀ ਕੰਪਲੇਂਟ ਉੱਥੇ ਪਾ ਸਕਦੇ ਹੋ। ਇਸ ਤੋਂ ਇਲਾਵਾ ਤੁਹਾਡੇ ਘਰੇ ਕਲੈਕਸ਼ਨ ਕਰਨ ਕੋਈ ਨਹੀਂ ਆ ਰਿਹਾ, ਤੁਹਾਨੂੰ ਦੇਖੋ ਹੁਣ ਖੁੱਲੇ 'ਚ ਕੂੜਾ ਸੁੱਟਣਾ ਤਾਂ ਮਨਾ ਕਰਤਾ, ਪਰ ਜੇ ਸਾਡੇ ਘਰੋਂ ਕੋਈ ਚੱਕਣ ਨਹੀਂ ਆਊਗਾ, ਫਿਰ ਅਸੀਂ ਕੀ ਕਰਾਂਗੇ? ਸੋ ਤੁਹਾਨੂੰ ਅਗਰ ਕੋਈ ਇਦਾਂ ਦੀ ਦਿੱਕਤ ਆਉਂਦੀ ਹੈ ਤਾਂ ਤੁਸੀਂ ਉਹਦਾ ਵੀ ਹੱਲ ਕਰ ਸਕਦੇ ਹੋ। ਔਰ ਇਸ ਤੋਂ ਇਲਾਵਾ ਕਾਰਪੋਰੇਸ਼ਨ ਦੇ ਨਾਲ ਰਿਲੇਟਡ ਤੁਹਾਨੂੰ ਕੋਈ ਵੀ ਦਿੱਕਤ ਹੈ, ਤੁਸੀਂ ਉਹਦੇ ਬਾਰੇ ਇਹਦੇ ਉੱਤੇ, ਐਪ ਦੇ ਉੱਤੇ ਤੁਸੀਂ ਆਪਣੀ ਕੰਪਲੇਂਟ ਪਲੱਸ ਫੋਟੋ ਪਾ ਸਕਦੇ ਹੋ, ਕਿਉਂਕਿ ਸਾਡੇ ਚੋਂ ਮੈਕਸਿਮਮ ਬੱਚਿਆਂ ਨੂੰ ਜਾਂ ਕਹਿ ਸਕਦੇ ਹਾਂ ਸਿਟੀਜ਼ਨਸ ਨੂੰ ਪਤਾ ਹੀ ਨਹੀਂ ਹੈ ਇਹਨਾਂ ਗੱਲਾਂ ਬਾਰੇ। ਔਰ ਅੱਜ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ, ਡਿਜੀਟਲ ਇੰਡੀਆ ਇੰਨਾ ਅੱਗੇ ਵਧ ਰਿਹਾ ਕਿ ਹਰ ਚੀਜ਼ ਡਿਜੀਟਲਾਈਜ਼ ਹੋ ਰਹੀ ਹੈ ਔਰ ਤੁਹਾਨੂੰ ਇਹ ਹੈਲਪ ਜਿਹੜੀ ਹੈ ਉਹ ਮਿਲ ਜਾਏਗੀ। ਇੱਕ ਵਾਰ ਮਹੇਸ਼ਵਰ ਤੁਹਾਨੂੰ ਜ਼ਰੂਰ ਦੱਸਣਗੇ ਵੀ ਐਪ ਸਟੋਰ ਤੇ ਜਾ ਕੇ ਤੁਸੀਂ ਕਿਸ ਤਰ੍ਹਾਂ ਡਾਊਨਲੋਡ ਕਰਨਾ ਹੈ ਔਰ ਤੁਹਾਡੇ ਤੋਂ ਫੀਡਬੈਕ ਵੀ ਬਕਾਇਦਾ ਉਹਦਾ ਜਿਹੜਾ ਲਿਆ ਜਾਏਗਾ।
ਹਾਂਜੀ ਮੈਮ, ਅੱਜ ਜੋ ਇਹ ਪ੍ਰੋਗਰਾਮ ਤੁਸੀਂ ਲਿਖਿਆ ਹੈਗਾ ਆ ਲੁਧਿਆਣਾ ਸਵੱਛਤਾ ਦੇ ਨਾਲ, ਤੇ ਉਹਦੇ ਬਾਰੇ ਮੈਂ ਥੋੜਾ ਵਿਚਾਰ।
ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਔਰ ਜਿੱਥੇ ਤੱਕ ਇਹ ਮੇਰੀ ਆਵਾਜ਼ ਆ ਰਹੀ ਹੈ, ਜ਼ਰੂਰ ਇੱਕ ਬੇਨਤੀ ਕਰਾਂਗੀ ਕਿ ਵੀ ਅਸੀਂ ਲੁਧਿਆਣਾ ਸ਼ਹਿਰ ਨੂੰ ਸਾਫ਼ ਕਰਨ ਵਾਸਤੇ, ਚਾਹੇ ਉਹ ਅਸੀਂ ਕਾਰਪੋਰੇਸ਼ਨ ਦੀ ਗੱਲ ਕਰੀਏ ਤੇ ਚਾਹੇ ਅਸੀਂ ਪੰਜਾਬ ਸਰਕਾਰ ਦੀ ਗੱਲ ਕਰੀਏ, ਰਲ ਕੇ ਆਪਣਾ ਜਿਹੜਾ ਯੋਗਦਾਨ ਹੈ ਪੂਰੀ ਤਰ੍ਹਾਂ ਪਾ ਰਹੇ ਹਾਂ। ਔਰ ਇਹ ਬੇਨਤੀ ਕਰਨ ਵਾਸਤੇ ਅੱਜ ਅਸੀਂ ਸੀ.ਟੀ ਯੂਨੀਵਰਸਿਟੀ ਪਹੁੰਚੇ ਹਾਂ, ਜਿੱਥੇ ਕਿ ਤਕਰੀਬਨ 7000 ਦੀ ਸਟਰੈਂਥ ਹੈਗੀ ਹੈ ਜਿਹੜੇ ਬੱਚੇ ਇੱਥੇ ਪੜ੍ਹਦੇ ਨੇ ਔਰ ਜਿਨ੍ਹਾਂ ਤੋਂ ਨੀਅਰ ਅਬਾਊਟ 1000 ਸਟੂਡੈਂਟਸ ਅੱਜ ਇੱਥੇ ਮੌਜੂਦ ਸੀ, ਜਿਨ੍ਹਾਂ ਨਾਲ ਸ਼ੇਅਰ ਕੀਤੀਆਂ ਗਈਆਂ ਉਹ ਗੱਲਾਂ ਜਿਹੜੀਆਂ ਪਰਦੇ ਦੇ ਪਿੱਛੇ ਰਹਿ ਜਾਂਦੀਆਂ ਨੇ। ਜਦੋਂ ਅਸੀਂ ਦੇਖਦੇ ਹਾਂ, ਕਿਸੇ ਵੀ ਰਾਹ ਤੋਂ ਲੰਘਦੇ ਹਾਂ ਤਾਂ ਸਾਨੂੰ ਲੱਗਦਾ ਹੈ ਵੀ ਲੁਧਿਆਣੇ 'ਚ ਇੱਥੇ ਕਮੀ ਹੈ, ਇੱਥੇ ਕਮੀ ਹੈ, ਪਰ ਉਸ ਕਮੀ ਨੂੰ ਕਿੱਦਾਂ ਦੂਰ ਕੀਤਾ ਜਾ ਸਕਦਾ? ਸੋ ਉਹਦੇ ਅਧੀਨ ਅੱਜ ਸਵੱਛਤਾ ਐਪ ਹੈ ਜਿਹੜੀ, ਉਹ ਵੀ ਡਾਊਨਲੋਡ ਕਰਵਾਈ ਗਈ ਔਰ ਬੱਚਿਆਂ ਦੇ ਨਾਲ ਵਿਚਾਰ ਵਟਾਂਦਰਾ ਵੀ ਕੀਤਾ ਗਿਆ ਔਰ ਇੱਕ ਸੰਕਲਪ ਵੀ ਬੱਚਿਆਂ ਵੱਲੋਂ ਲਿੱਤਾ ਗਿਆ ਔਰ ਇਹ ਉਹ ਸੰਕਲਪ ਹੈ ਵੀ ਅਸੀਂ ਲੁਧਿਆਣਾ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪੂਰਨ ਤਰੀਕੇ ਦੇ ਨਾਲ ਪਾਵਾਂਗੇ। ਔਰ ਅੱਜ ਜਿਹੜੀ ਇਹ ਕੈਂਪੇਨ ਇੱਥੇ ਚਲਾਈ ਗਈ ਹੈ, ਮੇਰੀ ਪੂਰੀ ਕੋਸ਼ਿਸ਼ ਹੈ ਵੀ ਲੁਧਿਆਣਾ ਦੇ ਹਰ ਨੁੱਕਰ ਕਾਰਨਰ ਤੱਕ ਇਹ ਜਿਹੜਾ ਸੁਨੇਹਾ ਹੈ ਪਹੁੰਚ ਸਕੇ, ਤਾਂ ਜੋ ਮੇਰਾ ਕੂੜਾ ਮੇਰੀ ਜ਼ਿੰਮੇਵਾਰੀ ਸਲੋਗਨ ਦੇ ਤਹਿਤ ਅਸੀਂ ਇਸ ਤੋਂ ਪਹਿਲਾਂ ਵੀ ਪ੍ਰੋਗਰਾਮਸ ਕੀਤੇ ਨੇ, ਉਹ ਜਿਹੜੇ ਹੈਗੀ ਹੈ ਸਾਡੀ ਜਿਹੜਾ ਉਲੀਕਿਆ ਹੋਇਆ ਪ੍ਰੋਗਰਾਮ ਹੈ ਜਾਂ ਜੋ ਵੀ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਸ਼ਹਿਰ ਵਾਸੀਆਂ ਦਾ ਯੋਗਦਾਨ ਮਿਲੇ, ਉਹਨੂੰ ਪੂਰਨ ਕੀਤਾ ਜਾ ਸਕੇ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸੀ.ਟੀ ਯੂਨੀਵਰਸਿਟੀ ਦੀ ਚਾਂਸਲਰ ਸਾਹਿਬ, ਵਾਈਸ ਚਾਂਸਲਰ ਸਾਹਿਬ, ਸਾਰੀ ਮੈਨੇਜਮੈਂਟ ਦਾ ਔਰ ਖਾਸ ਤੌਰ ਤੇ ਕਾਰਪੋਰੇਸ਼ਨ ਤੋਂ ਜਿੰਨੇ ਵੀ ਮੁਲਾਜ਼ਮ ਇੱਥੇ ਪਹੁੰਚੇ, ਸਾਡੇ ਨਾਲ ਅਸਿਸਟੈਂਟ ਕਮਿਸ਼ਨਰ ਜਸਦੇਵ ਸੇਖੋਂ ਜੀ ਔਰ ਵਾਰਡ ਨੰਬਰ 63 ਤੋਂ ਕਾਉਂਸਲਰ ਮਨੀਸ਼ਾ ਜੀ, ਉਹ ਵੀ ਨਾਲ ਆਏ ਨੇ। ਔਰ ਜਿੱਥੇ ਇਹਨਾਂ ਦਾ ਨਾਲ ਸਾਥ ਮਿਲਿਆ, ਮੈਂ ਆਸ ਕਰਦੀ ਹਾਂ ਲੁਧਿਆਣਾ ਵਾਸੀ ਆਪ ਮੁਹਾਰੇ ਵੀ ਅੱਗੇ ਆਉਣਗੇ। ਔਰ ਲਗਾਤਾਰ ਤੁਸੀਂ ਦੇਖ ਰਹੇ ਹੋ ਵੀ ਇੱਕ ਮੁਹਿੰਮ ਜਿਹੜੀ ਚਲਾਨਾਂ ਦੀ ਕੱਟੀ ਚੱਲ ਰਹੀ ਹੈ ਵੀ ਅਗਰ ਖੁੱਲੇ ਵਿੱਚ ਕੋਈ ਵੀ ਕੂੜਾ ਸਿੱਟਦਾ ਹੈ ਤਾਂ ਉੱਥੇ ਚਲਾਨਿੰਗ ਕੀਤੀ ਜਾ ਰਹੀ ਹੈ। ਸੋ ਮੈਂ ਚਾਹਾਂਗੀ ਵੀ ਸਾਡੇ ਕੋਲ ਇੱਕ ਵੀ ਚਲਾਨ ਨਾ ਆਵੇ ਔਰ ਮੈਂ ਆਸ ਕਰਦੀ ਹਾਂ ਵੀ ਇੱਕ ਵੀ ਬੰਦਾ, ਵਿਅਕਤੀ ਸਾਨੂੰ ਐਸਾ ਮਿਲੇ ਜਿਹੜਾ ਖੁੱਲੇ 'ਚ ਕੂੜਾ ਸੁੱਟੇ ਔਰ ਅਸੀਂ ਵੀ ਬਹੁਤ ਜਲਦ ਇਹ ਚੀਜ਼ ਅਨਾਉਂਸ ਕਰ ਸਕੀਏ, ਮੰਨ ਸਕੀਏ ਔਰ ਕਹਿ ਸਕੀਏ ਵੀ ਲੁਧਿਆਣਾ ਅੱਜ ਓਪਨ ਡੰਪਿੰਗ ਤੋਂ ਫ੍ਰੀ ਹੈ, ਲੁਧਿਆਣਾ ਦੇ ਵਿੱਚ ਕਿਤੇ ਵੀ ਜਿਹੜਾ ਖੁੱਲੇ ਵਿੱਚ ਕੂੜਾ ਨਹੀਂ ਸੁੱਟਿਆ ਜਾ ਸਕਦਾ। ਸੋ ਆਸ ਕਰਦੀ ਹਾਂ ਵੀ ਤੁਸੀਂ ਸਾਰੇ ਵੀ ਸਹਿਯੋਗ ਦਿਓਗੇ। ਧੰਨਵਾਦ ਜੀ।
ਇਹ ਮੁਹਿੰਮ ਜਿਹੜੀ ਹੈਗੀ ਹੈ, ਸਕੂਲਾਂ ਦੇ ਵਿੱਚ ਵੀ ਤੁਸੀਂ ਸ਼ੁਰੂਆਤ ਕਰਨ ਜਾ ਰਹੇ ਹੋ?
ਆਲਰੇਡੀ ਜੀ ਇਹਦੀ ਸ਼ੁਰੂਆਤ ਪਹਿਲਾਂ ਵੀ ਹੋ ਚੁੱਕੀ ਹੈ। ਅਸੀਂ ਇਸ ਤੋਂ ਪਹਿਲਾਂ ਸਕੂਲਸ ਦੇ ਵਿੱਚ ਵੀ ਇਹ ਜਿਹੜੀ ਮੁਹਿੰਮ ਹੈ ਸਟਾਰਟਅਪ ਕੀਤੀ ਹੈ ਔਰ ਅੱਜ ਇੱਥੇ ਸੀ.ਟੀ ਯੂਨੀਵਰਸਿਟੀ ਦੇ ਵਿੱਚ ਵੀ ਕੀਤੀ ਹੈ ਔਰ ਲਗਾਤਾਰ ਇਹ ਜਿਹੜੀ ਮੁਹਿੰਮ ਹੈ ਚਲਦੀ ਰਹੇਗੀ, because ਮੇਰਾ ਮੰਨਣਾ ਇਹ ਹੈ ਵੀ ਜਿਹੜੇ ਬੱਚੇ ਨੇ ਕੋਰਾ ਕਾਗਜ਼ ਹੁੰਦੇ ਨੇ, ਜੋ ਇਹਨਾਂ ਤੇ ਲਿਖਿਆ ਜਾਵੇ ਇਹ ਉਹੀ ਫੋਲੋ ਅਪ ਕਰਦੇ ਨੇ। ਸੋ ਇਹਨਾਂ ਬੱਚਿਆਂ ਰਾਹੀਂ ਇਹਨਾਂ ਦੇ ਘਰਾਂ ਤੱਕ ਸੁਨੇਹਾ ਪਹੁੰਚਾਉਣਾ ਔਰ ਇਹਨਾਂ ਬੱਚਿਆਂ ਰਾਹੀਂ ਇਸ ਮੁਹਿੰਮ ਨੂੰ ਕਾਮਯਾਬ ਬਣਾਉਣਾ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਵਾਜਬ ਹੈ। ਔਰ ਇੱਕ ਐਜੂਕੇਸ਼ਨ ਇੰਸਟੀਚਿਊਟ ਦੇ ਵਿੱਚ ਇਹਦੀ ਜਿਹੜੀ ਸਿਵਿਕ ਸੈਂਸ ਦੀ ਐਜੂਕੇਸ਼ਨ ਹੈ ਉਹਦਾ ਵੀ ਨਾਲ ਸਾਥ ਹੋਣਾ ਬਹੁਤ ਜ਼ਰੂਰੀ ਹੈ। ਸੋ ਉਹਨੂੰ ਮੱਦੇਨਜ਼ਰ ਦੇਖਦੇ ਹੋਏ ਅੱਜ ਘਰ ਘਰ ਦੇ ਵਿੱਚ ਜਿਹੜਾ ਇਹ ਸੁਨੇਹਾ ਇਹਨਾਂ ਦੇ ਥਰੂ ਪਹੁੰਚਾਇਆ ਜਾ ਰਿਹਾ ਹੈ। ਧੰਨਵਾਦ ਜੀ।
ਆਪਣੇ ਮੁਹੱਲੇ ਨੂੰ ਸਾਫ਼ ਕਰਾਂਗੇ। ਮੈਂ ਵਾਅਦਾ ਕਰਦਾ ਹਾਂ, ਕਰਦੀ ਹਾਂ, ਮੈਂ ਆਪਣੇ ਸ਼ਹਿਰ ਵਿੱਚ ਕਿਸੇ ਵੀ ਤਰ੍ਹਾਂ ਦੀ ਗੰਦਗੀ ਨਹੀਂ ਫੈਲਾਵਾਂਗਾ। ਮੈਂ ਕਿਸੇ ਹੋਰ ਨੂੰ ਵੀ ਆਪਣੇ ਸ਼ਹਿਰ ਵਿੱਚ ਗੰਦਗੀ ਫੈਲਾਉਣ ਦੀ ਆਗਿਆ ਨਹੀਂ ਦੇਵਾਂਗਾ। ਜੇ ਕੋਈ ਮੇਰੇ ਸਾਹਮਣੇ ਖੁੱਲੇ ਵਿੱਚ ਕੂੜਾ ਸੁੱਟਦਾ ਹੈ ਤਾਂ ਮੈਂ ਉਸ ਨੂੰ ਰੋਕਾਂਗਾ। ਮੈਂ ਆਪਣੇ ਘਰ ਵਿੱਚ ਵੱਖ-ਵੱਖ ਕੂੜਾਦਾਨ ਲਗਾਵਾਂਗਾ ਤੇ ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਕਰਕੇ ਕੂੜਾ ਚੱਕਣ ਵਾਲੇ ਨੂੰ ਦੇਵਾਂਗਾ। ਮੈਂ ਸ਼ਹਿਰ ਦੇ ਨਹਿਰ ਨਾਲਿਆਂ ਨੂੰ ਸਾਫ਼ ਰੱਖਣ ਦੀ ਕੋਸ਼ਿਸ਼ ਕਰਾਂਗਾ। ਮੈਂ ਆਪਣੇ ਲੁਧਿਆਣਾ ਸ਼ਹਿਰ ਨੂੰ ਹਰਿਆ ਭਰਿਆ, ਸਾਫ਼ ਸੁਥਰਾ ਬਣਾਉਣ ਲਈ ਹਰ ਸੰਭਵ ਕੋਸ਼ਿਸ਼ ਕਰਾਂਗਾ। ਆਓ ਸਾਰੇ ਰਲ ਮਿਲ ਕੇ ਆਪਣੇ ਸ਼ਹਿਰ ਲੁਧਿਆਣਾ ਨੂੰ ਅਤੇ ਆਲੇ ਦੁਆਲੇ ਨੂੰ ਸਾਫ਼ ਤੇ ਖੂਬਸੂਰਤ ਬਣਾਈਏ। ਆਓ ਸਾਰੇ ਮਿਲ ਕੇ ਇਹ ਵਾਅਦਾ ਕਰੀਏ। ਧੰਨਵਾਦ।
ਬੱਚੋ, ਠੀਕ ਆ, 25 ਕੁ ਸਾਲ ਹੋ ਗਏ ਤੁਹਾਡੀਆਂ ਕੁਰਸੀਆਂ ਤੋਂ ਸਾਨੂੰ ਉੱਠਿਆਂ ਨੂੰ। ਸਾਨੂੰ ਵੀ ਇਹ ਚੀਜ਼ਾਂ ਤੇ ਮਜ਼ਾਕ ਉਡਾਉਣਾ ਚੰਗਾ ਲੱਗਦਾ, ਪਰ ਬੀ ਸੀਰੀਅਸ। ਇਹ ਆਉਣ ਵਾਲਾ ਤੁਹਾਡੀ ਅਗਲੀ ਜਨਰੇਸ਼ਨ, ਅੱਜ ਤਾਂ ਤੁਸੀਂ ਜੀ ਰਹੇ ਹੋ, ਤੁਸੀਂ ਇਹ ਸੋਚ ਕੇ ਚੱਲੋ ਕਿ ਤੁਹਾਨੂੰ ਅੱਗੇ ਤੁਸੀਂ ਆਪਣੀ ਜਨਰੇਸ਼ਨ ਨੂੰ ਕੀ ਦੇ ਕੇ ਜਾਣਾ ਚਾਹੁੰਦੇ ਹੋ? ਕੂੜੇ ਦਾ ਢੇਰ ਜਿੱਥੋਂ ਲੰਘਣ ਲਈ ਤੁਹਾਨੂੰ ਰਸਤਾ ਬਣਾਉਣਾ ਪਿਆ ਕਰੇ ਜਾਂ ਇੱਕ ਸਾਫ਼ ਸੁਥਰਾ ਸ਼ਹਿਰ? Thank you.
Thank you so much, sir. It's time for the felicitation. I would request the esteemed management of ct University, Mayor Ma'am.
हमने इस चीज को खिलाफ लड़ना है। ये एक हमारे लिए एक चैलेंज है जिसको हम सब ने मिलकर करना है। And another is civic sense. Civic sense आप सब समझते हैं कि सिविक सेंस एक सिटीजन की रिस्पॉन्सिबिलिटी होती है। जैसे आप कभी पब्लिक प्लेस पे जाएं तो आपने कचरा नहीं फेंकना, आपने लोगों के बीच में जाना है तो आपने एक वेल मैनर्ड बिहेव करना है। तो ये छोटी छोटी चीजें जो हैं, ये आपके डेली रूटीन के साथ जुड़ी हैं। तो आपको ये कभी कभी रियलाइज नहीं होती, तो वो रियलाइज करते हुए आपको जो है सफाई का ध्यान रखना है। तो इसलिए हमें जब भी डिस्पोज ऑफ करते हैं ना, हम सोच लीजिए आप एनवायरनमेंट को बैक कोई चीज दे रहे हैं तो आपको बड़ा ध्यान से वो चीज देनी है, क्योंकि वहां पर कोई भी देख रेख के नहीं लिए उस कूड़े को, और जानवर जैसे जो है स्पीशीज, वो इस चीज को नहीं समझेंगे और उनकी ऐसी दुर्दशा रहेगी। आगे चलिए, आगे आप देख सकते हैं, देखिए यही खाकर जो है एनिमल्स जो है वो मर भी रहे हैं। आगे चलिए, आगे नेक्स्ट।
ਉਹਨਾਂ ਦੇ ਜਿਹੜੇ ਸਾਈਨ ਬੋਰਡਸ ਨੇ ਉਹ ਲੱਗੇ ਹੋਏ ਨੇ ਉਹਨਾਂ ਦੇ ਵਾਰਡਸ ਦੇ ਵਿੱਚ, ਨੰਬਰ ਉਹਨਾਂ ਦਾ ਅਵੇਲੇਬਲ ਹੈ, ਤੁਸੀਂ ਉਹਨਾਂ ਨੂੰ ਵੀ ਅਪਰੋਚ ਕਰ ਸਕਦੇ ਹੋ ਬਕਾਇਦਾ। ਡਿਸਪਾਈਟ ਆਫ that, ਤੁਸੀਂ ਕਿਤੇ ਵੀ ਲੰਘਦੇ ਵੜਦੇ ਹੋ, ਤੁਹਾਨੂੰ ਨਹੀਂ ਪਤਾ ਲੱਗ ਰਿਹਾ, ਤਾਂ ਸਵੱਛਤਾ ਇੱਕ ਐਪ ਹੈਗੀ ਹੈ ਸਾਡੇ ਕੋਲ, ਉਹਦੇ ਬਾਰੇ ਤੁਹਾਨੂੰ ਦੱਸਣਗੇ। ਸਾਰੇ ਬੱਚਿਆਂ ਨੇ ਆਪਣੇ ਆਪਣੇ ਮੋਬਾਈਲ 'ਚ ਜਾ ਕੇ ਪਲੇ ਸਟੋਰ 'ਚ ਉਹਨੂੰ ਓਪਨ ਕਰਨਾ ਹੈ। ਕਿਤੇ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਦਿੱਕਤ ਇਨ ਸੈਂਸ, ਸਭ ਤੋਂ ਪਹਿਲੀ ਗੱਲ, ਕਿਤੇ ਤੁਹਾਨੂੰ ਖੁੱਲੇ ਦੇ ਵਿੱਚ ਕੂੜਾ ਦਿਖਦਾ, ਤੁਸੀਂ ਉਹਦੀ ਪਿਕ ਖਿੱਚਣੀ ਹੈ ਔਰ ਉਹਦੇ 'ਚ ਪੋਸਟ ਕਰ ਦੇਣੀ ਹੈ। Within 24 hours we'll make sure ਕਿ ਉਹ ਤੁਹਾਡੀ ਕੰਪਲੇਂਟ ਰਿਜ਼ੋਲਵ ਹੋਵੇ ਔਰ ਤੁਹਾਡਾ ਫੀਡਬੈਕ ਉੱਥੇ ਜ਼ਰੂਰ ਆਵੇ ਕਿ ਯੈਸ, ਆਹ ਸਾਡੀ ਜਿਹੜੀ ਕੰਪਲੇਂਟ ਹੈ ਇਹ ਸੋਲਵ ਹੋ ਗਈ ਹੈ। ਤੁਹਾਡੇ ਫੀਡਬੈਕ ਦੇ ਨਾਲ ਹੋਰ ਉਤਸ਼ਾਹ ਦੇ ਨਾਲ ਜਿਹੜਾ ਕੰਮ ਕਰਨਾ ਹੈ, ਉਹਦਾ ਮਤਲਬ it's like a energy booster for we all.